ਦੋਸਤੀ ਦੀ ਪਹਿਚਾਣ ਹਮੇਸ਼ਾ ਹੀ ਔਖੇ ਵੇਲੇ ਹੁੰਦੀ ਹੈ। ਕੌਣ ਕਿਸ ਦਾ ਕਿੰਨਾ ਆਪਣਾ ਹੈ, ਇਹ ਹਮੇਸ਼ਾ ਹੀ ਸਮੇਂ ਦੱਸਦਾ ਹੈ। ਲੇਕਿਨ ਇਸ ਸਮੇਂ ਦੀ ਕਹਾਣੀ ਜੇ ਲੈ ਕੇ ਆ ਰਹੇ ਨੇ ਯਾਰਾ ਵੇ ਫਿਲਮ ਆ ਰਹੀ ਹੈ Rakesh Mehta ਦੀ, ਜਿਸ ਵਿੱਚ ਪਹਿਲੀ ਵਾਰ ਜੇ Monica Gill ਦੇ ਨਾਲ ਨਜ਼ਰ ਆ ਰਹੇ ਨੇ ਗਗਨ ਸੰਧੂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਨੂੰ ਬਹੁਤ ਵਧੀਆ ਲੱਗਿਆ ਤੁਸੀਂ ਗਗਨ ਸੰਧੂ ਕਿਹਾ, ਐਂਡ ਕਿਉਂਕਿ ਮੈਂ ਸੰਧੂ ਹਾਂ ਤੇ ਕੋਕਰੀ ਮੇਰੇ ਪਿੰਡ ਦਾ ਨਾਂ। ਤੇ ਪ੍ਰਮੋਸ਼ਨਾਂ ਬਹੁਤ ਵਧੀਆ ਚੱਲ ਰਹੀਆਂ ਜੀ। ਅੱਜ ਸਾਰਾ ਦਿਨ ਪ੍ਰਮੋਸ਼ਨਾਂ ਕਰਦੇ ਆਏ, ਕੱਲ੍ਹ ਵੀ ਸਾਰਾ ਦਿਨ ਪ੍ਰਮੋਸ਼ਨਾਂ ਕੀਤੀਆਂ ਲੈਂਡ ਹੋ ਕੇ ਇੰਡੀਆ, ਤੇ ਅੱਜ ਹੁਣ ਤੁਹਾਡੇ ਕੋਲੇ ਆਏ ਆ, ਸਾਰਾ ਦਿਨ ਸਾਰੇ ਪਾਸੇ ਹੋ ਗਏ।
ਚਲੋ, ਤੁਸੀਂ ਹੁਣ ਸਾਡੇ ਕੋਲ ਪਹੁੰਚ ਹੀ ਗਏ ਹੋ ਤਾਂ ਮੈਨੂੰ ਸਭ ਤੋਂ ਪਹਿਲੇ ਇਹ ਦੱਸੋ, ਇੰਨੇ ਸਾਰੇ ਮਤਲਬ ਲਗਾਤਾਰ ਇੰਟਰਵਿਊ ਚੱਲ ਰਹੇ ਨੇ, ਸਭ ਤੋਂ ਜ਼ਿਆਦਾ ਮੇਨ ਜੋ ਕੁਐਸਚਨ ਹੈ ਤੁਹਾਨੂੰ ਦੋਨਾਂ ਨੂੰ ਕਿਹੜਾ ਪੁੱਛਿਆ ਗਿਆ?
ਫਿਲਮ ਬਾਰੇ ਪੁੱਛਿਆ ਗਿਆ ਜੀ ਵੀ ਵਾਈ ਕਿ
Why did we pick Yaara Ve? What is so special about Yaara Ve?
ਹਾਂਜੀ
This, that, and ਲੱਲੇ ਭੱਬੇ। ਯਾਰਾ ਵੇ 5 ਅਪ੍ਰੈਲ ਨੂੰ ਆ ਰਹੀ ਹੈ। ਬਹੁਤ ਸੋਹਣੀ ਫਿਲਮ ਹੈ, ਬਹੁਤ ਜਣਿਆਂ ਨੇ ਬਹੁਤ ਮਿਹਨਤ ਕੀਤੀ ਆ। It's about friendship and we are in love with it.
ਬਸ ਆਹੀ ਕੁਐਸਚਨ ਸੀਗਾ ਸੇਮ।
ਹੁਣ ਮੈਂ ਜਵਾਬ ਦੇਤਾ।
ਬਸ ਠੀਕ ਹੈ। ਵੈਸੇ ਤਿੰਨ ਦੋਸਤਾਂ ਦੀ ਕਹਾਣੀ ਦੇ ਵਿੱਚ ਲਵ ਸਟੋਰੀ ਬੜੀ ਜ਼ਬਰਦਸਤ ਹੈ ਨਾ।
ਹਾਂਜੀ,
ਮੈਂ ਇਹ ਦੇਖ ਰਹੀ ਹਾਂ, ਕੁੜੀ ਸੰਗਦੀ ਨਹੀਂ, ਉੱਦਾਂ ਵੀ ਨਹੀਂ ਸੰਗਦੀ, ਤੇ ਫਿਲਮ ਵਿੱਚ ਮੈਨੂੰ ਨਜ਼ਰ ਨਹੀਂ ਆ ਰਹੀ ਸੰਗਦੀ, ਜਮਾਂ ਹੀ ਨਹੀਂ।
ਜਮਾ ਹੀ ਨਹੀਂ, ਜਮਾ ਹੀ ਨਹੀਂ, ਜਮਾ ਹੀ ਨਹੀਂ।
ਲੱਗਦੀ ਹੈ ਸੰਗਣ ਵਾਲੀ।
ਨਾ।
ਠਾਠਾ ਬੋਲ।
ਤੇ ਸੈੱਟ ਤੇ ਕਿੰਨੇ ਠਾਠਾ ਹੋਏ ਕਰਨੇ, ਇਹ ਦੱਸੋ ਮੈਨੂੰ।
ਮੈਂ ਤਾਂ ਛਿਟਕਿਆਂ ਨਾਲ ਕੁੱਟਿਆ ਆ।
ਓ ਮਾਈ ਗॉड, ਰਿਕਾਰਡ ਕੀਤਾ ਜਾਵੇ। ਕਿੰਨੀ ਵਾਰ?
ਇੱਕ ਵਾਰ ਦੱਸੋ ਜੀ ਸਟੋਰੀ।
ਬਸ ਕਰ ਜਾ ਤੂੰ, ਬਸ ਕਰ ਜਾ, ਬਸ ਕਰ ਜਾ, ਬਸ ਕਰ ਜਾ
ਆਖਿਰ ਕੀ ਹੋਇਆ ਸੀ? ਕੀ ਹੋਇਆ ਸੀ ਉਸ ਦਿਨ?
ਹੁਣ ਜੇ ਇਹ ਦੱਸੂਗੇ ਤਾਂ ਦੱਸਾਂਗੇ, ਨਹੀਂ ਤਾਂ ਆਪਾਂ ਵਿਚਾਰੀ ਨੂੰ ਐਮਬੈਰਸ ਥੋੜ੍ਹਾ ਕਰਨਾ।
ਸਾਡੇ। ਹਾਂ, ਐਗਜ਼ੈਕਟਲੀ। ਦੇਖੋ ਜੀ, ਹਾਂਜੀ,
ਬਟ ਅਸੀਂ ਮਿਰਜ਼ਾ ਸ਼ੂਟ ਕਰ ਰਹੇ ਸੀਗੇ।
ਓ ਵਾਓ।
ਅੱਛਾ ਹੁਣ ਬਸ, ਅੱਛਾ ਹੁਣ ਬਸ, ਨਾਓ ਆਈ ਗਾਟ ਇਟ. ਬਸ ਕਰ, ਬਸ ਦੂਜੀ ਗੱਲ ਤੇ ਆ ਜਾ।
ਨਹੀਂ, ਕਹਾਣੀ ਤਾਂ ਮਿਰਜ਼ਾ ਸਾਹਿਬਾ ਦੀ ਬਹੁਤ ਜ਼ਬਰਦਸਤ ਹੈ। It's a long time ਕਿ ਮਤਲਬ ਗੀਤ ਸ਼ੂਟ ਹੋਇਆ ਹੈ। ਆਪਾਂ ਸਵਾਲ ਤੇ ਹੈਗੇ ਆ।
ਹਾਂਜੀ ਹਾਂਜੀ,
ਮੈਨੂੰ ਗਾਣਾ ਬਹੁਤ ਪਸੰਦ ਹੈ ਕਿਉਂਕਿ Punjabi ਅਲੱਗ ਮਿਰਜ਼ਾ ਹੈ।
ਅਲੱਗ ਮਿਰਜ਼ਾ ਉਹ। ਹਾਂਜੀ, ਉਹ ਪਹਿਲੀ ਵਾਰੀ ਹੋਇਆ ਵੀ ਆਪਾਂ ਹੁਣ ਤੱਕ ਮਿਰਜ਼ਾ ਇਹੀ ਦੇਖਦੇ ਆਏ ਆ ਵੀ ਸਾਹਿਬਾ ਨੇ ਮਿਰਜ਼ੇ ਦੇ ਤੀਰ ਤੋੜਤੇ ਤੇ ਸਾਹਿਬਾ ਦੇ ਭਾਈਆਂ ਨੇ ਆ ਕੇ ਮਿਰਜ਼ਾ ਮਾਰਤਾ। ਠੀਕ ਹੈ ਜੀ। ਐਂਡ ਇਹ ਪਹਿਲਾ ਮਿਰਜ਼ਾ ਜਿਹਦੇ ਚ ਸਾਹਿਬਾ ਚੁੰਮ ਚੁੰਮ ਤੀਰ ਫੜਾਉਂਦੀ ਹੈ ਵੀ ਉਹਦੇ ਮਾਰ।
ਬਹੁਤ ਸ਼ੌਕ ਹੈ ਨਾ ਇਹਨੂੰ, ਹੱਥ 'ਚ ਚੁੰਮ ਕੇ ਤੀਰ ਫੜਾਇਆ।
ਹਾਂ,
ਜਨਾਬ ਬਹੁਤ ਖੁਸ਼ ਨੇ।
ਓ ਮਾਈ ਗॉड। ਪਰ ਉਹ ਕਹਾਣੀ ਰਹਿ ਗਈ ਜਿੱਥੇ ਸਾਹਿਬਾ ਨੇ ਮਿਰਜ਼ੇ ਤੇ ਲਾਏ ਵੀ ਨੇ, ਉਹ ਦੱਸੋ।
ਕਰੋ ਸ਼ੁਰੂ।
ਨਹੀਂ ਮੈਂ ਨਹੀਂ ਕਰਦਾ, ਨਾ ਤੂੰ ਕਰੀ ਪਲੀਜ਼, ਮੈਂ ਤਾਂ ਮੇਰੇ ਸਾਹਮਣੇ ਬੇਬੇ।
ਅੱਛਾ, ਪਿਆਰ ਚ ਲੋਕੀ ਕੀ ਨਹੀਂ ਕਰਦੇ ਨੇ ਅੱਜ ਕੱਲ?
ਮੈਨੂੰ ਕੀ ਪਤਾ ਕੀ ਨਹੀਂ ਕਰਦੇ ਆ। ਮੈਨੂੰ ਕੀ ਪਤਾ ਕੀ ਨਹੀਂ ਕਰਦੇ, ਕੀ ਕਰਦੇ।
ਸੌਰੀ, ਕੀ ਕੀ ਨਹੀਂ ਕਰ
ਕੀ ਮਿਸ ਹੁੰਦਾ ਅੱਜ ਕੱਲ ਦੇ ਪਿਆਰ ਦੇ ਵਿੱਚ ਤੇ ਉਸ ਸਮੇਂ ਦੇ ਪਿਆਰ ਦੇ ਵਿੱਚ ਕੀ ਡਿਫਰੈਂਸ ਲੱਗਦਾ ਤੁਹਾਨੂੰ?
ਉਸ ਸਮੇਂ ਤਾਂ ਬਹੁਤ ਇਨੋਸੈਂਟ ਜਿਹਾ ਸੀਗਾ।
ਉਦੋਂ? ਯੈਸ ਯੈਸ ਯੈਸ,
ਉਹ ਜੇ ਲਾਈਕ ਸ਼ੱਕ ਕਰਨਾ, ਆਹ ਕਿਉਂ ਕਰਦੀ, ਕਿੰਨੇ ਟਾਈਮ ਕਿੰਨੇ ਵਜੇ ਘਰੇ ਆਉਣਾ, ਫੋਨ ਨਹੀਂ ਕੀਤਾ ਜੀ, ਲੱਲੇ ਭੱਬੇ ਲੜਾਈਆਂ ਨਹੀਂ ਸੀ ਹੁੰਦੀਆਂ। ਸਾਫ ਸੁਥਰੀ ਜੀ ਕਹਾਣੀਆਂ ਹੁੰਦੀਆਂ ਸੀਗੀਆਂ, ਪਿਓਰ ਸਿੰਪਲ।
ਮਤਲਬ ਤੁਹਾਨੂੰ ਸਟਰਗਲ ਬਹੁਤ ਕਰਨੀ ਪੈਂਦੀ ਸੀ ਉਦੋਂ। ਮਤਲਬ ਤੁਹਾਨੂੰ ਮਾਂ ਪਿਓ ਨੂੰ ਪਹਿਲਾਂ ਹੀ ਮਤਲਬ ਉਹਦੇ ਜਿਵੇਂ ਕੁੜੀ ਹੁਣ ਇਹਦੇ ਜਿਹੜਾ ਪਿਓ ਆ ਉਹਦੇ ਵਿੱਚ ਮਲਕੀਤ ਰੌਣੀ ਸਾਹਿਬ, ਹੁਣ ਉਹਨੂੰ ਭਲਵਾਨ ਪਸੰਦ ਆ। ਹੁਣ ਟ੍ਰੇਲਰ 'ਚ ਤੁਸੀਂ ਦੇਖਿਆ ਹੋਣਾ ਵੀ ਮੈਨੂੰ ਧੱਕੇ ਨਾਲ ਮੈਨੂੰ ਤਾਂ Ninja ਉਹਦੀ ਇੰਟਰੋਡਿਊਸ ਕਰਦਾ ਵੀ ਕਹਿੰਦਾ ਹਾਂ ਸਾਡੇ ਪਿੰਡ ਵੀ ਹੈਗਾ ਭਲਵਾਨ, ਆਹ ਦੇਖੋ, ਕਹਿੰਦਾ ਬੂਟਾ ਸਾਡਾ ਦਰਸ਼ਨੀ ਬਲਦ ਬੂਟਾ ਹਨਾ।
ਦੇਖਿਆ, ਬਿਲਕੁਲ ਬਿਲਕੁਲ।
ਹੁਣ ਮੈਂ ਉਹਦੇ ਲਈ ਦੇਖਦਾ ਵੀ ਆਹ ਕੀ ਬੋਲਤਾ ਇਹਨੇ, ਮੈਂ ਹੁਣ ਭਲਵਾਨ। ਸੋ ਇੱਕ ਇਨੋਸੈਂਸ ਹੁੰਦੀ ਸੀ ਔਰ ਜਜ਼ਬਾ ਹੁੰਦਾ ਸੀ ਕਰਨ ਦਾ ਕੁਛ। ਐਂਡ ਅੱਜ ਕੱਲ੍ਹ ਤਾਂ WhatsApp ਆ, ਜਜ਼ਬਾ WhatsApp ਤੇ ਮੈਸੇਜ ਕਰਨ ਦਾ ਜ਼ਰੂਰ ਹੈਗਾ ਆ। And obviously then social media ਹੋਰ ਕਾਫੀ ਜ਼ਿਆਦਾ ਜਿਹੜੇ ਹੈਗੇ ਆ ਪਲੈਟਫਾਰਮਸ ਨੇ, ਫੇਸਬੁੱਕ ਹੋ ਗਿਆ ਜਾਂ ਆਲ that. ਸੋ ਅੱਜ ਕੱਲ੍ਹ ਈਜ਼ੀ ਅਪਰੋਚ ਹੋ ਗਿਆ ਕੰਮ, ਈਜ਼ਲੀ, ਈਜ਼ਲੀ, ਵੈਰੀ ਈਜ਼ਲੀ। ਉਦੋਂ ਤਾਂ ਕੁੜੀ ਨੂੰ ਦੇਖਣਾ ਉਦੋਂ ਬਹੁਤ
ਫਿਰ ਪਿਆਰ ਵੀ ਈਜ਼ੀ ਹੋ ਗਿਆ ਫਿਰ ਮਤਲਬ।
ਅੱਜ ਕੱਲ੍ਹ ਦਾ ਪਿਆਰ ਬਹੁਤ ਫਾਲਤੂ ਹੋ ਗਿਆ।
ਐਫਰਟ ਸੀ।
She is correct.
ਸਹੀ ਗੱਲ ਆ।
ਅੱਜ ਕੱਲ੍ਹ ਤਾਂ ਮਤਲਬ even the girls and the boys both are time pass ਕਰ ਰਹੇ ਨੇ ਬਸ,
Yeah, pretty much.
ਤੇ ਕਿਤੇ ਨਾ ਕਿਤੇ ਸੱਚੀ ਉਹ ਪਿਆਰ ਮਿਸ ਹੋ ਜਾਂਦਾ ਹੈ। ਪਰ ਆਪਾਂ ਜਦ 1947 ਦੀ ਕਹਾਣੀ ਤੇ ਤੁਸੀਂ ਕਰ ਰਹੇ ਹੋ ਹਨਾ, ਪਾਕਿਸਤਾਨੀ ਕੁੜੀ ਦਾ ਜੇ ਤੁਸੀਂ ਕਿਰਦਾਰ ਨਿਭਾਇਆ ਹਨਾ, ਤੇ ਉਸ ਵਿੱਚ ਪਾਕਿਸਤਾਨੀ Punjabi ਉਸ ਵੇਲੇ ਦੀ ਤੁਸੀਂ ਫਿਰ ਕਿਉਂਕਿ Punjabi ਉਹ ਜੇ ਲਾਹੌਰੀ Punjabi ਸੀ ਉਹ ਬਹੁਤ ਡਿਫਰੈਂਟ ਹੈ ਹਨਾ।
ਸੋ ਮੈਂ ਹੈਗੀ ਹਾਂ ਦੁਆਬੇ ਦੀ, ਸੋ ਮੇਰੀ ਬੋਲੀ ਥੋੜੀ ਜਿਹੀ ਡਿਫਰੈਂਟ ਆ ਤੇ ਅੰਮ੍ਰਿਤਸਰੀ ਬੋਲੀ ਥੋੜੀ ਅਪਣਾਉਣੀ ਪੈਣੀ ਆ ਪਈ ਸੀ, ਲਾਈਕ ਮਾਝੇ ਦੀ। ਐਂਡ I think ਜਿਹੜੇ ਸਾਡੇ ਰਾਈਟਰ ਸਾਹਿਬ ਸੀਗੇ ਰੂਪੀ ਜੀ, ਉਹਨਾਂ ਨੇ ਬਹੁਤ ਹੈਲਪ ਕੀਤੀ, ਬਾਕੀ ਹੈਲਪ ਰਾਕੇਸ਼ ਸਰ ਨੇ ਬਹੁਤ ਕੀਤੀ ਡਬਿੰਗ 'ਚ। ਜਿਹੜਾ ਲਹਿਜ਼ਾ ਸੀ, ਬਿਹੇਵੀਅਰਲ ਸਟੱਫ ਸੀ, ਉਹ ਤਾਂ ਮੈਂ ਆਪਣੀ ਬੀਬੀ, I told you my Bibi is from Hadiabad, so ਉਹਨਾਂ ਦੇ mannerisms and stuff that I got, ਵੀ ਸਿਰ ਤੇ ਚੁੰਨੀ ਕਿੱਦਾਂ ਲੈਂਦੇ ਸੀਗੇ, ਉਹ same to same, she still dresses like that. But ਬੋਲੀ, yeah, ਥੋੜੀ difficult ਸੀਗੀ।
ਯੈਸ,
ਅੱਛਾ, ਆਫਟਰ ਲਾਟੂ ਹੈ ਨਾ ਗਗਨ, ਕੀ ਸੀ ਯਾਰਾ ਵੇ? ਹੁਣ ਸਾਰਿਆਂ ਨੇ ਸਵਾਲ ਪੁੱਛਿਆ, ਮੈਂ ਪੁੱਛੂੰਗੀ, ਤਿੰਨ ਦੋਸਤਾਂ ਦੀ ਕਹਾਣੀ ਸੀ ਹੈ ਨਾ, ਹਮੇਸ਼ਾ ਆਪਾਂ ਡਿਫਰੈਂਟ ਕਨਸੈਪਟਸ ਚੂਜ਼ ਕਰਦੇ ਨੇ, ਉਹ ਵੀ ਲਵ ਸਟੋਰੀ ਸੀ, ਇਹ ਵੀ ਲਵ ਸਟੋਰੀ ਸੀ, ਇਸ 'ਚ ਤੁਹਾਨੂੰ ਕੀ ਲੱਗਿਆ ਕਿ ਕੀ ਡਿਫਰੈਂਟ ਹੈ ਜਿੱਥੇ ਮੈਂ ਕੁਝ ਕਰ ਸਕਦਾ?
ਹਾਂਜੀ। ਦੇਖੋ, I think movie the concept ਹੀ ਬੜਾ ਰਿਐਲਿਟੀ ਬੇਸਡ ਆ। ਸਾਡੇ ਡਾਇਰੈਕਟਰ Rakesh Mehta ਸਾਹਿਬ ਦੀ ਫੈਮਿਲੀ ਦੀ ਕਹਾਣੀ ਆ, ਉਹਨਾਂ ਦੀ ਦਾਦੀ ਦੀ ਕਹਾਣੀ ਆ ਜਿਹੜੀ ਕਿ, ਹਾਂਜੀ, it's a
Oh, it's a real story.
Yeah, it's a true story.
real story.
Wow,
So ਅਸੀਂ ਮੇਰੇ ਲਈ ਮੈਂ ਮਤਲਬ ਲਾਟੂ ਜੇ ਮੈਂ ਕੀਤੀ, I feel proud ਕਿ ਮੈਂ ਲਾਟੂ ਕੀਤੀ, ਕਿਉਂਕਿ ਮੈਂ ਉਹਦੇ ਵਿੱਚ ਵੀ ਲਾਈਟ ਲੈ ਕੇ ਆ ਰਿਹਾ ਔਰ ਪਹਿਲਾ ਸਬਜੈਕਟ ਸੀ Punjabi ਫਿਲਮ ਦੇ ਵਿੱਚ, ਕੋਈ ਆਰਡੀਨਰੀ ਲਵ ਸਟੋਰੀ ਨਹੀਂ ਸੀ ਉਹ। ਯਾਰਾ ਵੇ ਕੀਤੀ ਆ, ਲਾਟੂ ਵੀ ਅੱਜ ਤੋਂ 10-15 ਸਾਲ ਬਾਅਦ ਦੇਖੀ ਜਾਊਗੀ ਉਹ, ਕਿਉਂਕਿ ਨੈਟਫਲਿਕਸ ਤੇ ਆਉਣੀ ਆ ਉਹ। ਮਤਲਬ ਉਹ ਵਰਥ ਹੋ ਗਈ ਦੇਖਣੀ ਕਿ ਚੀਜ਼ ਆਪਾਂ।
ਤਿਆਰੀਆਂ ਚੱਲ ਰਹੀਆਂ ਨੈਟਫਲਿਕਸ ਤੇ ਆਉਣ ਦੀਆਂ।
ਹਾਂਜੀ, ਤੇ ਜਿਹੜੀ ਉਹ ਐਕਚੁਅਲੀ ਐਕਸਕਲੂਸਿਵਲੀ ਨੈਟਫਲਿਕਸ ਤੇ ਆਊਗੀ ਲਾਟੂ, so they got it, Netflix got it. So ਜਿਹੜੀ ਜਿਵੇਂ ਯਾਰਾ ਵੇ ਆ, ਯਾਰਾ ਵੇ ਵੀ ਇੱਕ ਇਹੋ ਜਿਹੀ ਸਟੋਰੀ ਆ ਜਿਹੜੀ ਸਾਡੇ ਸਾਰਿਆਂ ਨਾਲ ਹੋਈ ਹੋਈ ਆ। ਅਸੀਂ ਸੰਧੂ ਆ, ਅਸੀਂ ਪਾਕਿਸਤਾਨ ਤੋਂ ਆਏ ਹੋਏ ਆ, ਮੋਸਟਲੀ ਸੰਧੂ ਪਾਕਿਸਤਾਨ ਤੋਂ ਆਏ ਹੋਏ ਆ ਇਹ Punjab ਦੇ ਵਿੱਚ। ਸੋ ਸਾਡੇ ਸਾਰੇ ਘਰਾਂ ਨਾਲ ਹੋਈ ਹੋਈ ਇਹ ਚੀਜ਼ ਆ, ਜਿਹੜੇ ਅਸੀਂ ਪਾਕਿਸਤਾਨ 'ਚ ਰਹਿੰਦੇ ਸੀ ਇੰਡੀਆ ਨੂੰ ਭੇਜਤੇ, ਇੰਡੀਆ ਜਿਹੜੇ ਰਹਿੰਦੇ ਸੀਗੇ ਮੁਸਲਮਾਨ ਉਹ ਪਾਕਿਸਤਾਨ ਨੂੰ ਭੇਜਤੇ। ਸੋ ਕਈਆਂ ਕਈ ਕੀ ਸਾਰਿਆਂ ਦੇ ਘਰ ਪਰਿਵਾਰ ਸਾਰੇ ਉਜੜੇ ਉਸ ਟਾਈਮ ਦੇ। ਸੋ ਮੇਰੇ ਲਈ first point was the story line and everything. So ਮੈਨੂੰ ਲੱਗਦਾ this is my first point to ਕਿ ਮੈਂ ਇਹ ਡਿਸਾਈਡ ਕੀਤਾ ਵੀ ਮੈਂ ਯਾਰਾ ਵੇ ਕਰਨੀ ਹੈ। ਸਾਰਿਆਂ ਨੂੰ ਇਹ ਜ਼ਰੂਰ ਹੁੰਦਾ, ਮੈਨੂੰ ਕੁਐਸਚਨ ਆਇਆ ਕਿ ਤੁਸੀਂ ਪੁਰਾਣੀ ਮੂਵੀ ਹੀ ਕਰ ਰਹੇ ਹੋ ਦੁਬਾਰਾ ਦੁਬਾਰਾ ਦੁਬਾਰਾ।
ਤਾਂ ਮੈਂ ਨਹੀਂ ਪੁੱਛਿਆ, <laughs> ਮੈਂ ਨਹੀਂ ਪੁੱਛਿਆ। ਮੈਂ ਕਿਹਾ ਤਿੰਨ ਦੋਸਤਾਂ ਦੀ ਕਹਾਣੀ ਹੈ, ਕਿਉਂਕਿ ਕਿਤੇ ਨਾ ਕਿਤੇ ਰਹਿੰਦਾ ਤਿੰਨ ਦੋਸਤਾਂ ਦੀ ਕਹਾਣੀ ਦੇ ਵਿੱਚ ਕੋਈ ਪਾਤਰ ਜੀ ਕਿਰਦਾਰ ਜੇ ਪਿੱਛੇ ਨਾ ਰਹਿ ਜਾਵੇ, ਕਿਉਂਕਿ ਤਿੰਨਾਂ ਨੂੰ ਸਟਰੋਂਗਲੀ ਦਿਖਾਣਾ ਹੁੰਦਾ, ਸਕਰੀਨ ਪਲੇ ਬਹੁਤ ਇੰਪੋਰਟੈਂਟ ਹੈ।
ਹਾਂਜੀ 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 ਨਹੀਂ, ਸਾਡੀ ਲਵ ਸਟੋਰੀ ਹੈ ਜੀ ਮੇਰੀ ਤੇ ਮੋਨਿਕਾ ਦੀ, ਨਸੀਬੋ ਐਂਡ ਬੂਟਾ।
Yeah, they did that.
ਸੋ ਬੜੀ ਕਿਊਟ ਲਵ ਸਟੋਰੀ ਹੈ, ਲੋਕੀ ਬਹੁਤ ਪਿਆਰ ਕਰਨਗੇ ਉਸ ਚੀਜ਼ ਨੂੰ ਕਿਉਂਕਿ ਉਦੋਂ ਦੀ ਲਵ ਸਟੋਰੀ ਆ। ਐਂਡ ਡੈਫੀਨਿਟਲੀ ਲਾਈਕ ਯੋਗਰਾਜ ਸਿੰਘ ਜੀ ਸਾਡੇ ਨਾਲ ਨੇ, ਕਿੱਡੇ ਜ਼ਬਰਦਸਤ ਕਰੈਕਟਰ ਨੇ ਉਹ।
ਜ਼ਬਰਦਸਤ।
ਫਿਰ ਨਿਰਮਲ ਰਿਸ਼ੀ ਜੀ, ਦੇਖੋ ਮਤਲਬ ਮੈਂ ਉਹਨਾਂ ਨਾਲ ਪਹਿਲੀ,
ਮਤਲਬ ਉਹਨਾਂ ਦੇ ਹੁੰਦੇ ਹੋਏ ਤੁਸੀਂ ਮਸਤੀ ਮਸਤੀ ਕਿਵੇਂ ਕਰ ਸਕਦੇ ਸੀ? ਮਤਲਬ
ਉਹ ਬਹੁਤ ਘੈਂਟ ਨੇ, ਉਹ ਬਹੁਤ ਹੀ ਘੈਂਟ ਨੇ ਬਹੁਤ।
She calls me Kato. I really love her.
ਤੇ then ਤੁਸੀਂ ਦੇਖ
Amazing. Yograj sir ਦੇ ਹੁੰਦਿਆਂ ਇਹ ਥੋੜੇ ਕਾਮ ਡਾਊਨ ਹੁੰਦੇ ਸੀਗੇ। ਝਿੜਕ ਉਹ ਫੜ ਕੇ ਝਿੜਕਦੇ ਸੀ ਕੁੜੀ ਨੂੰ ਤੰਗ ਨਹੀਂ ਕਰ।
ਉਹ ਵੀ ਝਿੜਕਦੇ ਨੇ।
ਹਾਂ,
ਬਾਪੂ ਅਭੀ ਮੇਰਾ allowed, he is allowed to say. And ਜਿਹੜੇ ਸ਼ਰਮ ਆ ਜਿਹੜੀ,
ਕੀ ਕਹਿੰਦੇ ਸੀ ਤੁਹਾਨੂੰ ਯੋਗਰਾਜ ਸਰ? ਕੀ ਕਹਿੰਦੇ ਸੀ ਤੁਹਾਨੂੰ?
ਕਰੋ ਖੁਲਾਸਾ।
ਟਿਕ ਜਾ ਟਿਕ ਜਾ ਕਹਿੰਦਾ
ਕਹਿੰਦੇ ਸੀ ਬੰਦਾ ਬਣ ਜਾ।
ਬੰਦਾ ਬਣ ਜਾ, ਕੁੜੀ ਨੂੰ ਤੰਗ ਨਾ ਕਰ। ਤੇ
ਬੰਦਾ ਬਣ ਜਾ। ਮੈਂ ਤਾਂ ਭਾਈ ਹੈ ਹੀ ਕੁੜੀ।
ਹਾਂ, ਤੁਸੀਂ ਤਾਂ ਲਾਓਗੇ ਸਾਈਡ। ਤੇ ਉਹ ਤੋਂ ਬਾਅਦ ਸਰਦਾਰ ਸੋਹੀ ਜੀ, And then BN Sharma ji, and then Rana Jang Bahadur ji.
ਹਮ।
So I think ਕਿ ਮਤਲਬ ਯਾਰਾਂ ਦੋਸਤਾਂ ਦੇ ਵਿੱਚ ਲਾ ਲਓ ਯੁਵਰਾਜ ਯੂਵੀ ਵੀਰਾ ਐਂਡ then ਬੋਲੀ ਰਘਵੀਰ ਬੋਲੀ। ਸੋ ਮਤਲਬ ਸਾਰੇ ਜਿਹੜੇ ਕਰੈਕਟਰ ਉਹ ਬਹੁਤ ਸੋਲਿਡ ਨੇ। And for me movie is for everyone movie.
ਅੱਛਾ, ਭਗਤੂ ਆਂਦਾ ਹੈ ਨਾ ਸਾਈਕਲ ਤੇ ਪਾਲੀ।
ਹਾਂ, ਭਗਤੂ ਪਾਲੀ, ਉਹ ਕਿਆ ਬਾਤ ਹੈ। ਹਾਂਜੀ, ਮਤਲਬ ਪਹਿਲੀ ਵਾਰੀ ਸਾਈਕਲ ਦੇਖਿਆ।
ਯਾਰ, ਨਸੀਬੋ ਨੂੰ ਉਹਦੇ ਨਾਲ ਜ਼ਿਆਦਾ ਪੇਅਰਿੰਗ ਕਰਨੀ ਚਾਹੀਦੀ ਸੀ, ਹਨਾ?
ਹਾਂ, ਲੱਗ ਰਿਹਾ ਸੀ ਨਾ, ਮੈਨੂੰ ਵੀ ਲੱਗ ਰਿਹਾ ਸੀ।
ਲੱਗ ਰਿਹਾ ਸੀ ਨਾ ਹੀਰੋ।
ਹਾਂ,
ਬਈ ਆਪਣੀ ਆਪਣੀ ਪਸੰਦ ਹੈ, ਚੋਇਸਿਸ ਨੇ।
ਹਾਂ, ਸਹੀ ਗੱਲ ਆ।
ਸਹੀ ਗੱਲ ਆ, ਸਹੀ ਗੱਲ।
ਪਾਲੀ ਖੁਸ਼ ਹੋ ਜਾਏਗਾ ਉੱਥੇ ਬੈਠਾ ਬੈਠਾ।
ਕਿਆ ਬਾਤ ਹੈ ਪਾਲੀ, ਪਾਲੀ ਕਿਆ ਬਾਤ ਹੈ ਓਏ,
ਉਹ ਮੈਂ ਸੰਧੂ ਹੀ ਆ, ਪਾਲੀ ਸੰਧੂ।
ਤੂੰ ਤਾਂ ਨਜ਼ਾਰੇ ਲੈ ਬਹਿ ਕੇ ਰਿਵਾਈਂਡ ਕਰ ਕਰ ਦਿਖਾ ਤੂੰ।
So we have a Yaara Ve group where like it's like the main cast, director Saab and producer Saab. So
Rakesh sir ਤਾਂ ਵੈਸੇ ਹੀ ਬਹੁਤ ਕੂਲ ਨੇ,
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹੈ ਨਾ? ਸੋ
ਇਹ ਸਾਡੇ ਪ੍ਰੋਡਿਊਸਰ ਉਹਨਾਂ ਦੇ ਨਾਲੋਂ ਵੀ ਕੂਲ।
ਹੈ ਮਤਲਬ ਮੈਨੂੰ ਲੱਗਦਾ ਸੈੱਟ ਤੇ ਜਿੰਨਾ ਮਜ਼ਾ ਤੁਸੀਂ ਕੀਤਾ ਹੋਣਾ ਨਾ, ਪੱਕਾ ਕਿਸੇ ਨੇ ਨਹੀਂ ਕੀਤਾ। ਚਲੋ ਅੱਛਾ, ਇੱਕ ਇੱਕ ਸਵਾਲ ਪੁੱਛਦੇ ਹਾਂ ਦੋਨਾਂ ਨੂੰ, ਕਿਉਂਕਿ ਤੁਸੀਂ Australia, ਤੁਸੀਂ ਵੀ ਬਾਹਰੋਂ ਹੈ ਨਾ, ਤੇ ਖਾਣੇ ਦਾ ਜੇ ਡਾਈਟ ਪਲਾਨ ਸੀ, ਕਿਹਦਾ ਜ਼ਿਆਦਾ ਭਾਰੀ ਸੀ?
Actually, no, dude, ਬੱਕਰੀਆਂ ਉੱਥੇ ਇੰਨੀਆਂ ਸੀ, ਇਹ ਤਿੰਨਾਂ ਮੁੰਡਿਆਂ ਨੇ, ਮਤਲਬ besides like ਬੱਕਰੀ ਮਿਲਕ, ਇਹ ਤਾਂ goat cheese, goat milk, goat meat, goat ਤੋਂ ਇਲਾਵਾ ਕੁਝ ਖਾਂਦੇ ਹੀ ਨਹੀਂ। ਜੇ ਕਿਸੇ ਨੇ ਗਗਨ ਕੋਕਰੀ ਸੰਧੂ ਨੂੰ ਜ਼ਹਿਰ ਦੇਣੀ ਹੋਵੇ ਨਾ, ਕਿਸੇ ਗੋਟ ਡਿਸ਼ ਦੇ ਵਿੱਚ ਮਿਲਾ ਕੇ ਦੇ ਦਿਓ, ਇਹਨਾਂ ਨੂੰ ਪਤਾ ਵੀ ਨਹੀਂ ਲੱਗਣਾ।
ਕਿਹੋ ਜਿਹੀ ਸਾਹਿਬਾ ਲੱਭੀ ਹੈ ਮਿਰਜ਼ੇ, ਕਿਹੋ ਜਿਹੀ ਸਾਹਿਬਾ ਲੱਭੀ ਹੈ?
ਹੁਣ ਦੇਖੋ ਜੀ, ਆਪਾਂ ਮੈਨੂੰ ਆਈ ਲਵ ਮਟਨ, ਮੈਂ ਸ਼ੈਫ ਹਾਂ ਯਾਰ।
Not just mutton, goat cheese. Goat cheese in everything.
ਹਾਂ, ਆਈ ਲਵ it.
ਕਿੱਥੇ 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 ਜਾਂਦਾ ਕਿੱਥੇ ਹੈ?
ਤੇ ਮੈਂ ਅਗਲੇ ਦਿਨ ਜਾ ਕੇ ਜਿਮ 'ਚ ਕੱਢਦਾ ਆ ਜੀ। ਦੇਖੋ, ਤੁਸੀਂ ਆਪਦਾ ਵਰਕਆਊਟ ਕਰੋ, ਕੈਲਰੀਜ਼ ਨੂੰ ਮੇਨਟੇਨ ਕਰੋ, ਖਾਓ ਜੋ ਮਰਜ਼ੀ, ਬਟ ਉਹਨੂੰ
ਯਾਰ, you two are so maintain ਨਾ। ਮੈਂ ਇੰਨੀ ਕੋਸ਼ਿਸ਼ ਕਰਦੀ ਹਾਂ, ਮਤਲਬ
you are maintained, you are so good, you are so good looking, ਹੈ ਨਾ?
ਮੇਰੀ ਬਸ
ਸਿੱਧੀਆਂ ਲਾਈਨਾਂ, ਸਿੱਧੀਆਂ ਲਾਈਨਾਂ, ਹੁਣ ਕਹੋ ਤਾਂ ਸਹੀ। ਮੈਂ ਤਾਂ ਛੜੀਆਂ ਮਾਰਤੀ, ਹੁਣ ਤੁਸੀਂ ਕੀ ਕਹਿਣਾ ਆ?
ਮੈਂ ਤਾਂ ਸਵਾਲ ਮਾਰੂ ਫਿਰ।
ਮਾਰੋ ਸਵਾਲ, ਸਵਾਲ ਤਾਂ ਸਹੀ।
ਅੱਛਾ, ਲਵ ਮੈਰਿਜਸ ਦੀ ਆਪਾਂ ਗੱਲ ਕਰਦੇ ਹਾਂ ਹਮੇਸ਼ਾ, ਹਨਾ? ਉਸ ਸਮੇਂ ਦੀ ਲਵ ਮੈਰਿਜ 'ਚ ਬਹੁਤ ਔਖਾ ਹੁੰਦਾ ਸੀ ਮਾਪਿਓ ਨੂੰ ਮਨਾਉਣਾ, ਜਾਂ ਅੱਜ ਦੀ ਲਵ ਮੈਰਿਜ ਵਿੱਚ ਔਖਾ ਹੈ ਮਾਪਿਓ ਨੂੰ ਮਨਾਉਣਾ?
ਹਾਂਜੀ ਹਾਂਜੀ, ਉਦੋਂ ਹੁੰਦਾ ਸੀ ਔਖਾ।
I think ਅੱਜਕੱਲ, simply because I'm speaking from experience, ਅੱਜਕੱਲ if you know what your guidelines are, ਵੀ ਤੁਹਾਡੇ ਮੰਮੀ ਡੈਡੀ ਕੀ ਚਾਹੁੰਦੇ ਆ ਤੁਹਾਡੇ ਲਈ, and ਜੇ ਤੁਸੀਂ ਉਹਨੂੰ ਕੀ ਉਹ ਕੀ ਕਿੱਦਾਂ ਦੇ ਮੁੱਦੇ ਨਜ਼ਰ ਰੱਖਦੇ ਹੋਏ ਆਪਣੇ ਆਪ ਨੂੰ ਕੰਡਕਟ ਕਰੋਗੇ ਤੇ ਉਸੇ ਗਾਈਡਲਾਈਨ ਦੇ ਵਿੱਚ ਰਹੋਗੇ, then you will fall in love with somebody that your parents are okay with.
ਮੁੱਦੇ
ਅੱਜ ਕੱਲ
ਆ ਫਿਰ ਆ ਪਿਆਰ ਹੋਣਾ ਹੋਇਆ ਯਾਰ, ਪੁਆਇੰਟਸ ਰੱਖ ਲਏ ਕਿ ਮੇਰੀ ਮੰਮੀ ਨੂੰ ਆ ਪਸੰਦ ਹੈ, ਮੇਰੇ ਪਾਪਾ ਨੂੰ ਆ ਪਸੰਦ ਹੈ।
ਨੋ, ਪਹਿਲਾ ਪਿਆਰ ਨਿਆਣੇ ਦਾ ਕੀ ਹੁੰਦਾ ਆ?
ਮਾਪਿਓ।
ਮਾਂ ਪਿਓ। ਜੇ ਉੱਥੇ ਪਿਆਰ ਹੈ ਨਹੀਂ, ਜ਼ਿੰਦਗੀ 'ਚ ਕਿਤੇ ਪਿਆਰ ਹੈ ਨਹੀਂ।
ਹਾਂ, ਇਹ ਤਾਂ ਗੱਲ ਸਹੀ ਕਹੀ।
Are you telling me ਵੀ ਜਿਹੜਾ ਬੰਦਾ ਜਾਂ ਕੁੜੀ ਤੁਸੀਂ ਪਰਸੋਂ ਮਿਲੇ, ਉਹ ਉਹਨਾਂ ਤੋਂ ਅੱਗੇ ਹੋ ਗਏ?
ਯਾ, ਸਹੀ ਗੱਲ।
ਰਾਈਟ? ਪਹਿਲਾ ਪਿਆਰ ਉੱਥੇ ਸ਼ੁਰੂ ਹੁੰਦਾ, ਫਿਰ ਜਾ ਕੇ ਕਿਤੇ ਹੋਰ ਗਰੋ ਹੁੰਦਾ।
ਇਹ ਪਿਆਰ ਦੀ ਗੱਡੀ ਬਸ ਇੱਥੇ ਰੋਕਤੀ ਇਹਨਾਂ ਨੇ। ਤੁਸੀਂ ਦੱਸੋ, ਤੁਹਾਡਾ ਵਰਡ ਕੀ ਹੈ?
ਮੈਨੂੰ ਲੱਗਦਾ ਵੀ ਪਹਿਲਾਂ ਜ਼ਿਆਦਾ ਔਖਾ ਹੁੰਦਾ ਸੀਗਾ ਜੀ। ਪਹਿਲਾਂ ਤੁਸੀਂ ਘਰਦਿਆਂ ਨੂੰ ਕਹਿ ਨਹੀਂ ਸਕਦੇ ਵੀ ਮੈਂ ਪਿਆਰ ਕਰਦਾ ਜਾਂ ਕਰਦੀ ਆ।
I know, I think parents are parents.
ਮੈਨੂੰ ਲੱਗਾ ਜੁੱਤੀਆਂ।
ਉਸ ਜ਼ਮਾਨੇ ਦੇ ਵੀ ਮਾਂ ਪਿਓ ਆਪਣੇ ਬੱਚੇ ਨੂੰ ਪਿਆਰ ਕਰਦੇ ਸੀਗੇ, ਇਸ ਜ਼ਮਾਨੇ ਦੇ ਵੀ ਕਰਦੇ ਆ। They would never put their child in a situation, ਕੋਈ ਮਾਂ ਪਿਓ ਨਹੀਂ ਚਾਹੁੰਦਾ to put their child in a situation where they're not happy. And my grandmother tells me how they used to communicate with their mothers and stuff. And obviously ਇੰਨਾ ਉਹ ਖੁੱਲ ਕੇ ਤਾਂ ਉਸ ਜ਼ਮਾਨੇ 'ਚ ਤੁਸੀਂ ਗੱਲ ਨਹੀਂ ਸੀ ਕਰ ਸਕਦੇ, but ਪਸੰਦ ਮਾਂ ਤੇ ਧੀ ਦੇ ਵਿੱਚ ਉਹ ਪਸੰਦ ਦੀ ਗੱਲ ਹੋ ਜਾਂਦੀ ਸੀ, ਜਾਂ ਕੁੜੀ ਤਾਂ ਕਦੇ ਨਹੀਂ ਸੀ ਦੇਖਦੀ, ਰਾਈਟ? ਤੇ ਬਹੁਤ ਬਿਗ ਡੀਲ ਹੁੰਦਾ ਸੀ ਜੇ ਪ੍ਰਾਹੁਣਾ ਉਹ ਉਸ ਪਿੰਡ ਚ ਆ ਜਾਵੇ ਪਹਿਲਾਂ। But there was ways to communicate between mothers and daughters. I mean, I don't know about men because I've never heard any stories of my grandfather, but I don't know.
ਦੱਸੋ ਬਈ, ਆਦਮੀਆਂ 'ਚ ਕੀ ਹੁੰਦਾ? ਔਰਤਾਂ ਦੇ ਬਾਰੇ ਤਾਂ ਇਹਨਾਂ ਨੇ ਕਹਿ ਤਾ।
ਕਿਸ ਚੀਜ਼?
No, so I'm saying ਉਸ ਜ਼ਮਾਨੇ 'ਚ, from what my Bibi tells me, we like ਸਿੱਧੀਆਂ ਗੱਲਾਂ ਨਹੀਂ ਸੀ ਹੁੰਦੀਆਂ, but there was ways to communicate where ਇੱਕ ਮਾਂ ਆਪਣੀ ਕੁੜੀ ਨੂੰ ਪੁੱਛ ਸਕਦੀ ਸੀ ਵੀ ਤੂੰ ਖੁਸ਼ ਆ ਕਿ ਨਹੀਂ, ਜਾਂ you know.
ਹੂੰ
Are you interested The guy or not?
Like,
ਹਾਂ, ਮਤਲਬ ਮੈਂ ਅੱਗੇ ਉਹੀ ਗੱਲ ਕਰਦਾ ਹਟਿਆ ਪਹਿਲਾਂ, ਤੁਹਾਡੇ ਤੋਂ ਪਹਿਲਾਂ ਜਿਹੜੀ ਇੰਟਰਵਿਊ ਸੀਗੀ, ਇੱਕ ਬਾਪ ਦਾ ਤੇ ਪੁੱਤ ਦੀ ਨਾ ਇੱਕ ਸ਼ਰਮ ਆ ਜਿਹੜੀ ਪਹਿਲਾਂ ਹੁੰਦੀ ਸੀਗੀ, ਅੱਜ ਵੀ ਹੁੰਦੀ ਹੈ। ਜਿਵੇਂ ਮੇਰੇ ਬਾਪੂ ਨਾਲ ਮੈਂ ਖੁੱਲ੍ਹ ਕੇ ਗੱਲਾਂ ਨਹੀਂ ਕਰ ਸਕਦਾ। ਸੋ ਮੈਨੂੰ ਲੱਗਦਾ ਵੀ ਉਹ ਜਿਹੜੀਆਂ ਚੀਜ਼ਾਂ ਉਹ ਪਹਿਲਾਂ ਜ਼ਿਆਦਾ ਹੀ ਸੀਗੀਆਂ, ਹੁਣ ਉਹ ਘੱਟ ਨੇ। ਹੁਣ ਫਰੈਂਡਸ਼ਿਪ ਵਾਲਾ ਮਾਹੌਲ ਹੀ ਆ। ਮੈਂ ਬਹੁਤ ਰਿਲੇਸ਼ਨ ਦੇਖਦਾ ਵੀ ਬਾਪੂ ਦੇ ਨਾਲ ਯਾਰੀ ਦੋਸਤੀ ਵਾਲਾ ਕੰਮ ਹੀ ਆ। ਸੋ ਪਹਿਲਾਂ ਨਹੀਂ ਸੀ ਹੁੰਦਾ ਇਹ। ਪਹਿਲਾਂ ਤੁਹਾਡੇ ਅੱਖ ਦਾ ਡਰ ਸੀ ਬਈ ਠੀਕ ਹੈ ਜੀ, ਵੀ ਮਤਲਬ ਇੱਜ਼ਤ ਦਾ ਡਰ ਹੁੰਦਾ ਸੀ ਵੀ ਪਿੰਡ 'ਚ ਕੀ ਕਹਿਣਗੇ, ਫਲਾਨਾ ਕੀ ਕਹਿਣਗੇ, ਹਨਾ।
yeah, AC ਇਹ ਵੀ ਵੀ ਅਫਵਾਹ ਫੈਲ ਜਾਣੀ ਆ, ਇਹ ਚੀਜ਼ ਬਹੁਤ ਹੁੰਦੀ ਸੀ।
ਹੁਣ ਬਹੁਤ ਸਾਰੀਆਂ ਫੈਮਿਲੀਜ਼ ਬਾਹਰ ਮੂਵ ਹੋ ਗਈਆਂ ਜਾਂ ਕਿਤੇ ਇਹੋ ਜਿਹੇ ਏਰੀਆਜ਼ ਦੇ ਵਿੱਚ ਮੂਵ ਹੋ ਗਈਆਂ ਜਿੱਥੇ ਉਹਨਾਂ ਨੂੰ ਲੱਗਦਾ ਯਾਰ ਸਾਨੂੰ ਕਿਹੜਾ ਕੋਈ ਜਾਣਦਾ, ਠੀਕ ਹੈ ਜੀ। ਸੋ ਅਸੀਂ ਆਪਦੀ ਇੰਡੀਵਿਜੂਅਲ ਲਾਈਫ ਲੈਂਦੇ। ਸੋ ਮੈਨੂੰ ਇਹ ਲੱਗਦਾ ਵੀ ਹੁਣ ਚੀਜ਼ਾਂ ਡਿਫਰੈਂਟ ਨੇ ਪਹਿਲਾਂ ਨਾਲੋਂ। ਪਹਿਲਾਂ ਤਾਂ ਤੁਹਾਡਾ ਸੌਣਾ ਵੀ ਇਕੱਠਿਆਂ ਦਾ ਹੁੰਦਾ ਸੀਗਾ, ਇੱਕੋ ਕਮਰੇ ਦੇ ਵਿੱਚ ਤੁਸੀਂ ਸਾਰੇ ਮੰਜੇ ਲਾ ਕੇ ਸੁੱਤੇ ਹੋ,
ਸਾਰੇ ਮਿਲ ਕੇ,
Yeah, ਇਹ ਵੀ ਸਟੋਰੀ ਮੈਂ ਬਹੁਤ ਸੁਣੀ ਹੈ, ਕੀ ਕੀ ਹੁੰਦਾ ਸੀ।
ਠੀਕ ਆ। ਹੁਣ ਤੁਹਾਡਾ ਫੋਨ ਕੰਨ ਨੂੰ ਲੱਗਿਆ ਹੁੰਦਾ, you really need separate room, ਠੀਕ ਹੈ ਜੀ।
ਹਾਂ।
ਪਹਿਲਾਂ ਤੁਸੀਂ ਇਕੱਠੇ, ਇਹ ਬੜੇ ਵੱਡੇ ਫਰਕ ਨੇ ਜਿਹੜੇ ਅੱਜ ਦੀ ਡੇਟ ਤੇ ਪੁਰਾਣੇ ਨੂੰ ਡਿਫਰੈਂਸ਼ੀਏਟ ਕਰਦੇ ਨੇ ਇੱਕ ਦੂਜੇ ਨੂੰ।
Monica wants to say something.
No, ਮੈਂ ਜਿਹੜੀਆਂ ਸਟੋਰੀਆਂ ਸੁਣ ਬੰਦੇ ਰੱਖਦੀ ਆ।
ਹਾਂਜੀ ਹਾਂਜੀ ਹਾਂਜੀ
ਉਹ ਬੰਦ ਹੀ ਰੱਖਤੀ। ਸਭ ਤੋਂ ਜ਼ਿਆਦਾ ਜੇ ਹੈ ਫੋਨ ਤੇ ਕੌਣ ਰਹਿੰਦਾ ਸੀ, ਅਗਰ ਆਪਾਂ ਗੱਲ ਕਰੀਏ ਸ਼ੂਟ ਦੇ ਟਾਈਮ?
ਹਾਂ, ਮੈਨੂੰ ਪਤਾ ਇੱਧਰ ਹੀ ਉਂਗਲੀ ਆਉਣੀ ਹੈ। ਹਾਂਜੀ।
ਉਹ ਕਦੇ ਗੱਲ ਤਾਂ ਕਹਿੰਦੀ ਨਹੀਂ ਹੈ।
ਕੰਮ ਕਾਰ ਕਰਨ ਵਾਲੇ ਬੰਦੇ ਆ।
ਅੱਛਾ, ਕੀ?
ਮੇਰਾ ਕੋਈ ਕੰਮ ਕਾਰ ਨਹੀਂ ਸੀਗਾ।
ਤੂੰ ਸ਼ੂਟ ਕਰਨ ਆਈ ਸੀ, ਮੈਂ ਨਾਲ 20 ਚੀਜ਼ਾਂ ਹੋਰ ਹੈਂਡਲ ਕਰਨੀਆਂ।
ਅੱਛਾ, ਮੇਰਾ ਮੇਰੇ ਨਹੀਂ, ਗੱਲ ਮੇਰੇ ਘਰ ਦੇ ਬਾਹਰ, ਮੇਰੇ ਸਿਗਨੀਫੀਕੈਂਟ ਅਦਰ ਬਾਹਰ, ਮੇਰੇ ਸਾਰੇ ਯਾਰ ਦੋਸਤ ਬਾਹਰ, ਲਾਈਕ ਮੈਨੂੰ ਫੋਨ ਤੇ ਰਹਿਣ ਦਾ ਕੋਈ, and Rakesh used to get so pissed off.
ਅੱਛਾ, 20 ਚੀਜ਼ਾਂ ਕੀ ਹੈਂਡਲ ਕਰ ਰਹੇ ਸੀ ਉਹ ਦੱਸੋ।
He was like, finally he was like, "No phones on set."
Very good.
ਹਾਂ।
I love this.
ਹੂੰ ਹੂੰ ਹੂੰ।
I love this director. ਤੁਸੀਂ 20 ਚੀਜ਼ਾਂ ਕੀ ਕਰ ਰਹੇ ਸੀ, ਉਹ ਦੱਸੋ।
ਉਹ ਮੈਂ ਤਾਂ ਯਾਰ ਕਈ ਉਦੋਂ the thing is ਜਦੋਂ ਸੈੱਟ ਤੇ ਆਪਣਾ ਸ਼ੂਟ ਚੱਲ ਰਿਹਾ ਸੀ, ਨਾਲ ਲਾਟੂ ਰਿਲੀਜ਼ ਹੋ ਰਹੀ ਸੀ ਉਦੋਂ, ਐਂਡ then ਮੇਰੇ ਗਾਣੇ ਰਿਲੀਜ਼ ਹੋ ਰਹੇ ਸੀਗੇ ਉਦੋਂ, ਮਤਲਬ ਹੁਣ ਵੀ ਚੱਲੀ ਜਾਂਦੇ। 20 ਤਰ੍ਹਾਂ ਦੇ 20 ਚੀਜ਼ਾਂ ਆ ਜਿਹੜੀਆਂ ਤੁਹਾਡੇ ਮੇਰੇ ਆਪਦੇ ਕੰਮ ਕਰ।
ਇਹਨਾਂ ਨੂੰ ਕਹਿ ਦੋ ਨਾ ਜੇ 20 ਚੀਜ਼ਾਂ ਗਿਣਾ ਦੋ, ਤਾਂ 20 ਚੀਜ਼ਾਂ ਤੁਸੀਂ ਮੁਸ਼ਕਿਲ ਨਾਲ ਚਾਰ ਨਾਲ ਗਿਣ ਕੇ
ਉਦਾਂ ਹੀ ਇੰਸਟਾਗ੍ਰਾਮ ਤੇ ਬੈਠੇ ਰਹਿਣਾ, ਫੇਸਬੁੱਕ ਸੌਣ ਲੱਗੇ, ਗੱਡੀ 'ਚ ਨਾਲ ਬਹਿ ਕੇ ਆਈ ਹਾਂ, ਫੇਸਬੁੱਕ ਤੇ ਸੀਗੇ the entire time.
ਨਾ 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 ਨਾ,
ਆਈ ਬਈ ਮੈਂ ਬਹੁਤ ਖੁਸ਼ ਹੋਈ, ਫਾਈਨਲੀ ਕੋਈ ਟਿਕਟੌਕ ਤੇ ਨਹੀਂ ਸੀ।
TikTok, ਇਹ TikTok, you're on TikTok?
I am on TikTok.
What the hell is TikTok?
I just made it.
TikTok?
ਤੁਸੀਂ ਇਹਨਾਂ ਨੂੰ ਦੱਸਿਆ ਨਹੀਂ ਮਤਲਬ?
Yeah, I have no interest to be on TikTok. You guys enjoy your TikTok.
ਤੇ ਦੱਸਿਆ ਨਹੀਂ
No, I can explain it later about TikTok.
ਮਤਲਬ ਹਾਲੇ ਕੁਝ ਪਤਾ ਨਹੀਂ ਹੈ।
No, I'll make a video with her on TikTok.
No, there will be no TikTok video.
Yeah.
ਨਾ ਬਣਾਇਓ, ਨਾ ਬਣਾਇਓ।
I'm not going to.
ਮੈਂ ਤੁਹਾਨੂੰ ਸਲਾਹ ਦੇ ਰਹੀ ਹਾਂ, ਬਹੁਤ ਜ਼ਬਰਦਸਤ ਸਲਾਹ ਦਿੰਦੀ, ਤੁਹਾਨੂੰ ਪਤਾ ਨਾ ਨਾ ਬਣਾਇਓ। ਅੱਛਾ, ਮੈਨੂੰ ਇਹ ਦੱਸੋ, ਆਪਾਂ ਜਦ ਕਹਿੰਦੇ ਭਗਵਾਨ ਤੇ, ਤੁਹਾਡੀ ਇੱਕ ਫਿਲਮ ਤੇ ਟੈਗ ਲਾਈਨ ਹੈ, ਭਗਵਾਨ ਤੇ ਭਰੋਸਾ ਨਹੀਂ ਰੱਖਣਾ ਚਾਹੀਦਾ। Monica, ਜੇ ਇਦਾਂ ਐਕਸੈਂਟ ਉਕਸੈਂਟ ਮਾਰਨੇ ਹੁੰਦੇ ਤਾਂ ਦੋਨਾਂ ਦਾ ਵੀ
Oh, let me tell you about accents.
ਉਹ ਬਸ ਰਹਿਣ ਦੇ, ਬਸ ਰਹਿਣ ਦੇ, ਬਸ ਰਹਿਣ ਦੇ, ਰਹਿਣ ਦੇ,
Let me tell you about you ਬਸ ਕਰ।
ਸਾਰੇ ਹੀ ਸਾਰੇ।
Oh, you ਰਹਿਣ ਦੇ।
ਰਹਿਣ ਦੇ, ਰਹਿਣ ਦੇ।
ਨਹੀਂ ਨਹੀਂ ਨਹੀਂ, ਕੋਈ ਤਾਂ ਕਹਾਣੀ ਬਾਹਰ ਆਣੀ ਚਾਹੀਦੀ ਹੈ।
ਨਹੀਂ, ਕੋਈ ਤਾਂ ਕਹਾਣੀ ਕਰ। ਓਕੇ, ਮੈਂ ਆਈ ਪਹਿਲੇ ਦਿਨ ਸੈੱਟ ਤੇ, ਸੋ ਆਬਵੀਅਸਲੀ ਇਹਨਾਂ ਦਾ ਸ਼ੂਟ ਪਹਿਲਾਂ ਸ਼ੁਰੂ ਹੋਇਆ ਸੀ। ਮੈਂ ਕਿ I think I was in Spain or something. I'd gone out. So ਮੈਂ ਆਈ।
ਕਿੱਥੇ ਸੀ?
I was in Spain and then I came to shoot late, remember?
Oh, okay, I never knew that.
You Why would I tell you that?
I've just heard that anyway. Yeah, ਹਾਂਜੀ।
okay.
ਮੈਂ ਇਹਨਾਂ ਨੂੰ ਜ਼ਰੂਰ ਦੱਸੂਗੀ ਮੈਂ ਕਦੋਂ ਕਿੱਥੇ ਜਾਂਦੀ ਹਾਂ।
ਅੱਛਾ,
Anyways, so I came to shoot late and ਮੈਂ ਉੱਥੇ ਰਾਕੇਸ਼ ਸਰ ਨਾਲ ਬੈਠੀ and ਇਹ ਮੇਰੇ ਕੋਲ ਆਏ, "Hi, what did he say in his Australian accent? Hi, I'm Gagan Kokri." I said, "Hi, nice to meet you. I'm Monica Gill." In his like Punjabi Australian accent, and in my head, like ਮੂੰਹ ਤੇ ਨਹੀਂ, but in my head I'm dying, like dying.
ਸਵਾਦ ਹੀ ਆ ਗਿਆ। ਹਾਂ, ਲਾਈਕ ਸੁਣਾਓ।
ਮੇਰੀ ਗੱਲ ਸੁਣੋ ਯਾਰ, ਇੱਕ ਗੱਲ ਆ, ਨਾ ਤਾਂ ਐਕਸੈਂਟ ਮਾਰਨ ਦੀ ਕੋਈ ਲੋੜ ਆ, ਠੀਕ ਯਾਰ।
ਅੱਛਾ।
ਹੁਣ ਓਕੇ, ਮੇਰੀ ਲਾਈਫ ਦੇ ਪਿਛਲੇ 15 ਸਾਲ, ਜਿਹੜੇ ਪਿਛਲੇ 16 ਸਾਲ ਤੋਂ ਲੈ ਕੇ ਜਿਹੜੀ ਵੀ ਉਦੋਂ ਬਾਅਦ ਵਾਲੀ ਲਾਈਫ ਆ, ਜਿਹਦੇ ਚ 17 17, 18, 19, 20, ਮਤਲਬ ਇਹ ਜਿਹੜੇ ਸਾਲ ਆ, ਇਹ ਮੈਂ Australia ਹੁਣ ਵੀ ਰਹਿਣਾ, ਮੈਂ Australia ਰਿਹਾ ਯਾਰ।
Oh, sorry, it was Gagan, like elongated A. ਐਵੇਂ ਕੀ ਹੁੰਦਾ?
ਐਂਡ ਜੋ ਮਰਜ਼ੀ ਲਾ ਲਓ, ਤੁਹਾਡੇ 'ਚ ਉਹ ਚੀਜ਼ਾਂ ਜਾਂ ਇੰਗਲਿਸ਼ ਦੀ ਗੱਲ ਕਰ ਲਓ ਤੁਸੀਂ ਯਾਰ, ਤੁਸੀਂ ਮੈਂ ਕਾਲ ਸੈਂਟਰ 'ਚ ਕੰਮ ਕੀਤਾ ਉੱਥੇ, ਤੇ ਉਹ ਤੁਸੀਂ ਗੋਰਿਆਂ ਨਾਲ ਜਦੋਂ ਮੱਥਾ ਮਾਰਨਾ ਹੁੰਦਾ, ਤੁਹਾਡੇ ਦਿਮਾਗ ਦੇ ਵਿੱਚ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਤਾਂ ਉਹ ਚੀਜ਼ਾਂ ਆਈ ਜਾਂਦੀਆਂ। It's not about ਕਿ ਐਕਸੈਂਟ ਮਾਰਦਾ ਫਲਾਨਾ this that.
ਓ ਯਾਰ, ਅਸੀਂ ਤਾਂ ਫਨ ਲਵਿੰਗ ਚ ਪੁੱਛਿਆ ਸੀ ਨਾ ਤਾਂ ਸੀਰੀਅਸਲੀ।
ਯਾ ਤੂੰ ਤਵੀਆਂ ਤਵਾ ਲਾਉਣ ਲਈ ਕਿਹਾ ਸੀਗਾ, ਤੂੰ ਰਹਿਣ ਦੇ ਚੱਲ।
ਤੇ ਤੂੰ ਇਹਨੇ ਵੀ ਨਾ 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 ਨਾ, ਇਹਨੇ ਵੀ ਫਿਰ ਅਮਰੀਕਾ ਦਾ ਪੂਰਾ ਟਿਪੀਕਲ ਐਕਸੈਂਟ ਮਾਰਿਆ ਵੀ ਇਹਦੇ ਤੇ ਮੈਂ ਸ਼ਾਜ ਹਾਂ, ਵੀ ਮਾਰ ਕੇ ਐਕਸੈਂਟ ਨਾ ਪੂਰੀ, "Hi, hi, hi, I'm Monica Gill,
ਗੁਰੂ ਕੋਕਰੀ ਬੈਠਾ ਗੁਰੂ ਕੋਕਰੀ Punjabi ਹੈ, Amritsar
Dude, but at least my accent is proper.
hi, I'm Monica Gill."
I'm born and raised in the US, did preschool, elementary, middle school, high school, college in the US.
Yeah, okay. ਇਹ ਕੋਈ ਵੱਡੀ ਗੱਲ ਆ? ਇਹ ਵੱਡੀ ਗੱਲ ਆ?
ਬਹੁਤ ਵੱਡੀ ਗੱਲ ਆ।
ਉਹ USA ਚ ਪੈਦਾ ਹੋਣਾ ਬਹੁਤ ਵੱਡੀ ਗੱਲ ਆ?
I mean, come on, you're trying to like shop.
USA ਚ ਪੈਦਾ ਹੋ ਕੇ ਕੰਮ Punjab ਚ ਕਰ ਰਹੀ ਹੈ।
So I love Punjab.
So I love Punjab, she is Punjabi.
I am?
ਨਹੀਂ, ਨਾਲੇ ਤੂੰ ਕਹਿੰਦੀ ਆ ਵੀ USA ਚ ਪੈਦਾ ਹੋਣਾ ਬਹੁਤ ਵੱਡੀ ਗੱਲ ਆ।
ਯਾਰ, but ਜੇ ਕੋਈ Australian accent ਥੋਪ ਰਿਹਾ ਤੇ ਮੈਂ ਵੀ ਤਾਂ ਫਿਰ American accent ਨਾਲ ਗੱਲ ਕਰਨੀ, ਮੈਂ ਕਿ ਪਿੱਛੇ ਰਹਿ ਜਾਵਾਂ?
ਮੈਨੂੰ ਗਾਣਾ ਯਾਦ ਆ ਰਿਹਾ, Amritsar ਦੇ ਬੜੀਆ ਵੀ ਮੈਂ ਖਾਂਦੀ ਰਹਾਂ।
I love it, I love it. ਹਾਂ, ਅੱਜ ਇਹਨੇ ਲਾਇਆ ਹੋਇਆ ਸੀ ਕਾਰ ਦੇ ਵਿੱਚ।
ਨੋ, ਸੜਕੇ ਸੜਕੇ ਜਾਂਦੀ ਮੁਟਿਆਰੇ ਨਹੀਂ ਲਾਇਆ ਹੋਇਆ ਸੀ।
ਹਾਂ, ਉਹ ਕੰਪੋਜੀਸ਼ਨ ਸੇਮ ਆ, ਕੰਪੋਜੀਸ਼ਨ ਸੇਮ ਆ।
ਇੰਨਾ ਕੁ ਯਾਦ ਰਹਿੰਦਾ। ਐਨੀਵੇਜ਼, ਤੁਸੀਂ ਠਾਠਾ ਮਾਰੋ ਨਾ ਅਗਲਾ ਕੁਐਸਚਨ।
ਆਹੋ, ਸਵਾਲ ਮੇਰਾ ਇਹ ਸੀ, ਭਗਵਾਨ ਤੇ ਭਰੋਸਾ ਰੱਖਣਾ ਚਾਹੀਦਾ ਕਿ ਨਹੀਂ ਰੱਖਣਾ ਚਾਹੀਦਾ?
ਰੱਬ ਤੇ
ਹਾਂ,
ਹਮੇਸ਼ਾ ਹਮੇਸ਼ਾ ਜਿੰਨਾ they say we even a pea size amount of faith can move mountains.
ਹਾਂਜੀ ਰੱਖਣਾ ਚਾਹੀਦਾ।
ਇੰਨਾ ਵੀ ਜੇ ਤੁਸੀਂ ਰੱਬ ਤੇ ਭਰੋਸਾ ਰੱਖੋਗੇ ਨਾ, then I don't know, Ganga ਪਾਰ ਕਰ ਜੂਗੇ।
ਮਤਲਬ God help those who help themselves.
No, God helps those who have faith in him.
ਸੇ ਭਾਗ ਕਿਵੇਂ ਮਿਲਦੇ ਨੇ? ਕੁੜੀ ਦੇ ਨਾਲ ਭਾਗ ਮਿਲਣ ਦੀ ਗੱਲ ਕਰ ਰਹੇ ਹੋ ਤੁਸੀਂ,
ਨਜ਼ਰਾਂ ਪਹਿਲਾਂ ਮਿਲਣੀਆਂ ਚਾਹੀਦੀਆਂ, ਫਿਰ ਤੁਹਾਡੀ ਫਸਟ ਇੰਟਰੈਕਸ਼ਨ ਜਿਹੜੀ ਹੈ ਨਾ, ਉਹ ਘੈਂਟ ਹੋਣੀ ਚਾਹੀਦੀ ਹੈ, ਠੀਕ ਹੈ? ਸੋ ਫਿਰ ਭਾਗ ਆਪੇ ਮਿਲ ਜਾਣਾ।
ਮਤਲਬ ਇੱਦਾਂ ਆਪਾਂ ਦਰਸਾ ਦਈਏ ਦਰਸ਼ਕਾਂ ਨੂੰ ਪਹਿਲੀ ਨਜ਼ਰ ਕਿਵੇਂ ਦੀ ਮਤਲਬ ਮਿਲਣੀ ਚਾਹੀਦੀ ਹੈ। ਸੋ ਮਤਲਬ ਤੁਸੀਂ ਯਾਰ ਇਹ ਪੂਰੀ ਫਿਲਮ ਦੇ ਵਿੱਚ I don't have an option.
ਇਹਨਾਂ ਨਜ਼ਰਾਂ ਪਿਆਰ ਹੋਵੇ।
I don't have any other option, baby. I'm so sorry.
ਨਹੀਂ ਨਹੀਂ, ਮੇਰੀ ਗੱਲ ਸੁਣ, ਉਹ ਹਾਂ ਆਈ, ਹਾਂ ਬਸ ਆਈ, ਹਾਂ ਦੇਖ ਲਈ, ਦੇਖ ਲਈ।
ਉਹ ਤਾਂ ਪਿਆਰ ਨਾਲ ਦੇਖਦੇ, ਤੁਸੀਂ ਕੀ ਕਰ ਰਹੇ ਹੋ?
ਮੈਂ ਕਿ ਇਹ ਪਿਆਰ ਨਾਲ ਦੇਖ, ਜੇ ਇਹ ਪਿਆਰ ਨਾਲ ਦੇਖਣਾ ਆ ਨਾ, then I don't know what ਗੁੱਸਾ is, bro.
ਆਏ ਅੱਜ ਤੁਸੀਂ ਕੀ ਭਾਲਦੇ ਹੋ ਇੱਕ ਮੁੰਡੇ ਦੇ ਵਿੱਚ?
ਮੈਂ ਜੋ ਭਾਲਦੀ ਸੀ ਉਹ ਮਿਲ ਗਿਆ।
ਹੈ
ਹਾਂ, oh, you don't know? Yeah.
ਤੂੰ 2 ਸਾਲ ਹੋ ਗਏ ਕਿ ਮਿਲੇ ਨਹੀਂ, ਗੱਲਬਾਤ ਨਹੀਂ ਹੋਈ।
Oh yeah, sorry. ਹਾਂ, ਸੋ ਕੀ ਭਾਲਦੇ ਆ ਮੈਂ?
ਇਹਨੇ ਇੰਗੇਜ ਉਹ ਰੋਕਾ ਰੋਕਾ।
ਆ ਤੇਰਾ ਚੁੱਪ ਕਰ ਜਾ।
ਹੋਣ ਲੱਗਿਆ ਸੀ ਖੁਲਾਸਾ,
ਅੱਛਾ ਹਾਂ ਠੀਕ ਆ, ਚੱਲ ਛੱਡ, ਰਹਿਣ ਦੇ, ਓਕੇ।
ਇਹ ਕੱਟ, ਲਿਟਰਲੀ ਇਹ ਕੱਟ ਕਰਨਾ।
ਨਹੀਂ ਨਹੀਂ, ਇਹ ਕੱਟ ਨਹੀਂ ਹੋਣਾ, ਇਹ ਆਈ ਜਾਊਗਾ।
ਫਾਈਨ, ਫਿਰ ਮੈਂ ਛਿਟੀਆਂ ਵਾਲੀ ਕਹਾਣੀ ਦੱਸ ਦੇਣੀ ਆ।
ਜੇ ਇਹ ਕੱਟ ਹੋਇਆ ਨਾ ਦੇ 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 ਚੱਲਿਓ ਤੁਸੀਂ।
ਤੁਸੀਂ ਦੱਸ ਦਿਓ।
ਅੱਛਾ, ਰਹਿਣ ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ।
ਛਿਟੀ, ਉਹ ਚੱਲ ਚੱਲ, ਜੇ ਇਹਨੇ ਖੁਲਾਸਾ ਕੀਤਾ ਕਿ ਮੇਰਾ ਰੋਕਾ ਹੋ ਗਿਆ।
ਮੈਂ ਨਹੀਂ ਕਿਹਾ, ਮੈਂ ਨਹੀਂ ਕਿਹਾ, ਇਹ ਤਾਂ ਤੂੰ ਆਪ ਬੋਲਿਆ।
ਨੋ ਨੋ ਨੋ, ਇਹਨੇ ਕਿਹਾ। ਸੋ ਛਿਟੀ ਵਾਲੀ ਗੱਲ ਇਹ ਸੀਗੀ ਕਿ ਆਪਾਂ ਉੱਥੇ ਟਰੀ ਦੇ ਥੱਲੇ ਜਨਾਬ ਨੇ ਮੇਰੀ ਗੋਦੀ 'ਚ ਸਿਰ ਰੱਖਿਆ ਸੀ, ਕੱਟ ਹੋ ਗਿਆ ਸੀ। ਮੈਂ ਕਿਹਾ ਹੁਣ ਤਾਂ ਉੱਠ ਜਾ। He's like, ਨਹੀਂ, ਮੈਂ ਤਾਂ ਚਾਅ ਪੂਰਾ ਕਰਨਾ।
ਓਏ ਬਸ ਕਰ ਓਏ ਰੱਬਾ ਓਏ।
ਓਏ ਰੱਬਾ ਵੇ ਯਾਰ, ਵੇ
ਮੈਨੂੰ ਤਾਂ ਚੜ ਗਿਆ ਗੁੱਸਾ। ਆਹੀ ਚੱਕੀ ਛਿਟੀ ਜਦੋਂ ਆਪਾਂ ਬੈਠ ਗਏ, ਵਿਚਲੀ ਡੋਰ ਖੁੱਲੀ ਸੀ।
ਓਏ ਹਜੇ ਸੀਨ ਚੱਲ ਰਿਹਾ ਯਾਰ।
Then ਮੈਂ ਕਿਹਾ ਹੁਣ ਬੋਲ,
ਯਾਰ ਦੇਖੋ, ਓਕੇ, you
ਹੁਣ ਬੋਲ, ਗਿੱਟੇ ਤੇ ਭੰਨ, ਹੁਣ ਦੱਸ ਕੀ ਚੱਲ ਰਿਹਾ ਮੇਰੀ ਜ਼ਿੰਦਗੀ 'ਚ।
ਨਹੀਂ ਨਹੀਂ, ਗੱਲ ਠੀਕ ਹੈ, ਬਸ ਠੀਕ ਹੈ।
ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ ਕਿ ਸੀਰੀਅਸਲੀ ਇਹੀ ਖੱਟੀ ਮਿੱਠੀ ਕਹਾਣੀ ਹੈ ਜੇ ਫਿਲਮ ਦੇ ਵਿੱਚ ਵੀ ਨਜ਼ਰ ਆਉਣ ਵਾਲੀ ਹੈ। ਇਹਨਾਂ ਨਾਲ ਯੁਵਰਾਜ ਜੀ ਨੇ, ਬੋਲੀ ਜੀ ਨੇ, ਪਾਲੀ ਜੀ ਨੇ, ਜੇ ਮਤਲਬ ਪਾਲੀ ਜੀ ਨਾਲ।
Exactly. Okay, thank you very much.
Thank you for saying.
No, no, thank you.
ਹੋਰ ਖੁਲਾਸਾ ਕਰੇ,
ਮੈਂ ਤੂੰ ਤਾਂ ਹੋਰ ਚਲੋ ਹਾਂਜੀ।
ਹਾਂਜੀ, ਤੁਸੀਂ ਕੁਝ ਕਹਿ ਰਹੇ ਸੀ? I'm with you.
ਹੋਰ ਦੱਸਾਂ?
Yeah, my significant half, which is you have already.
Which is a boyfriend.
Okay, yeah. ਹਾਂਜੀ ਹਾਂਜੀ ਹਾਂਜੀ।
Significant half boyfriend ਮਤਲਬ ਕੀ ਕੀ ਨਹੀਂ ਨਹੀਂ, ਕੀ ਸੀ?
ਅੱਛਾ, ਨਹੀਂ ਨਹੀਂ, ਤੁਸੀਂ ਆਉਣ ਦਿਓ, ਇਹ ਸਾਡੀ ਹੋਰ ਚਰਚਾ ਹੋ ਗਈ। ਮੇਰੀ ਗੱਲ ਸੁਣੋ, ਮੇਰਾ ਪ੍ਰੋਗਰਾਮ ਹੈ, ਉਧਰੋਂ interview ਆ ਦੂਜੀ, ਤੁਸੀਂ ਚੱਕ ਦਿਓ।
Yeah, I call him my significant half, which can be interpreted as anything from
Okay, all right. Let's come to the other question.
your next question.
Next question.
ਮੈਂ ਬਸ ਹੋ ਗਈ ਯਾਰ, ਮੈਨੂੰ ਸਮਝ ਨਹੀਂ ਆ ਰਿਹਾ। ਮੈਨੂੰ ਨਾ ਹੋਰ ਹੋਰ ਵੇਲੇ ਨੇ ਇਹਨਾਂ ਚ ਲਾਸਟ ਲਾਈਨ ਕਹੀ ਹੈ ਨਾ ਕਿ he is a significant.
Oh, not mine! Oh my God. Oh no, this is something else going on now right here. Okay, so let's wrap it up. I've got to interview now.
We don't have an interview, we have to go to a show.
Oh yes, ਹਾਂ, ਯੂਨੀਵਰਸਿਟੀ ਸ਼ੋਅ ਤੇ ਅਸੀਂ ਆ ਰਹੇ ਹਾਂ। So see you there. Oh.
Yeah,
ਕੀ
<laughs>
he is single, ready to mingle.
Yeah.
ਕੋਈ ਇਹਨੂੰ ਲੱਭ ਦੋ ਕੋਈ।
Oh. <laughs>
I am taken, very much so. ਬਸ ਵਿਚਾਰੇ ਨੂੰ ਟਾਈਮ ਦੇਣ ਦਾ ਟਾਈਮ ਹੈ ਨਹੀਂ।
So we are really good friends and that is it.
ਹਾਂਜੀ
Nobody's nobody's significant other.
ਹਾਂਜੀ,
ਹਾਂ, ਮੈਂ ਮਤਲਬ ਮੈਨੂੰ ਤਾਂ ਆਪ ਸਮਝ ਨਹੀਂ ਆਇਆ ਕੀ ਹੋਇਆ, ਪਰ ਮੈਨੂੰ ਸਿਰਫ ਇੰਨਾ ਪਤਾ ਹੈ ਕਿ ਬੌਂਡਿੰਗ ਬਹੁਤ ਜ਼ਬਰਦਸਤ ਹੈ, ਇੰਟਰਵਿਊ ਕਰਨ 'ਚ ਸੀਰੀਅਸਲੀ ਬਹੁਤ ਮਜ਼ਾ ਆਇਆ। ਆਖਿਰ ਡੇਲੀ ਪੋਸਟ ਨੇ ਖੁਲਾਸੇ ਕਰਾ ਹੀ ਲਏ ਨੇ ਤੇ ਤੁਹਾਨੂੰ ਦੱਸਦਾ ਕਿ 6 ਅਪ੍ਰੈਲ ਨੂੰ ਰਿਲੀਜ਼ ਹੋ ਰਹੀ ਹੈ, 5 ਅਪ੍ਰੈਲ ਨੂੰ।
5 ਅਪ੍ਰੈਲ ਜੀ। ਹਾਂਜੀ, 5 ਅਪ੍ਰੈਲ ਨੂੰ ਰਿਲੀਜ਼ ਹੋ ਰਹੀ ਹੈ। ਤੁਹਾਡੇ ਮੀਡੀਆ ਲਈ 4 ਅਪ੍ਰੈਲ ਨੂੰ ਆਪਾਂ ਪ੍ਰੀਮੀਅਰ ਰੱਖਿਆ। ਸੋ 5 ਅਪ੍ਰੈਲ ਨੂੰ ਵਰਲਡ ਵਾਈਡ ਫਿਲਮ ਰਿਲੀਜ਼ ਹੋਣੀ ਹੈ ਜੀ। ਐਂਡ ਫਿਲਮ ਦੇਖਣ ਜ਼ਰੂਰ ਜਾਇਓ, ਵਿਦ ਫੈਮਿਲੀ ਜਾਇਓ, ਤੁਹਾਡੇ ਜਵਾਕ ਵੀ ਲੈ ਕੇ ਜਾਇਓ, ਤੁਹਾਡੇ ਬਜ਼ੁਰਗ ਵੀ ਲੈ ਕੇ ਜਾਇਓ, because ਇਹ ਫਿਲਮ ਤੁਹਾਨੂੰ ਬਹੁਤ ਕੁਝ, ਤੁਹਾਡੇ ਜਵਾਕ ਤੁਹਾਨੂੰ ਕੁਐਸਚਨ ਕਰਨਗੇ ਬਾਹਰ ਆ ਕੇ ਕਿ ਸੱਚੀ ਇੱਦਾਂ ਹੋਇਆ ਸੀ, ਐਂਡ ਬਜ਼ੁਰਗਾਂ ਨੂੰ ਉਹ ਟਾਈਮ ਚੇਤੇ ਆਊਗਾ। And it's a full comedy fun and ਪੂਰੀ ਜਿਹੜੀ ਡਰਾਮਾ ਵੀ ਹੈ ਇਹਦੇ ਵਿੱਚ, ਐਂਡ then ਇਹਦੇ ਵਿੱਚ ਇੱਕ ਜਿਹੜੀ ਟ੍ਰੈਜਡੀ ਵੀ ਦੱਸੀ ਗਈ ਹੈ ਜਿਹੜੀ ਸਾਡੀ ਵੰਡ ਦੀ ਆ। ਸੋ ਸਾਰਾ ਕੁਝ ਮਿਕਸ ਆ ਜੀ, ਐਂਡ ਧੱਕੇ ਨਾਲ ਅਸੀਂ ਕਮੇਡੀ ਨਹੀਂ ਕੀਤੀ, ਸਿਚੁਏਸ਼ਨਲ ਸਾਡੀਆਂ ਚੀਜ਼ਾਂ ਨੇ। ਨਿੱਕੀਆਂ ਨਿੱਕੀਆਂ ਚੀਜ਼ਾਂ 'ਚ ਤੁਸੀਂ ਹੱਸੋਗੇ, ਕਿਉਂਕਿ ਉਦੋਂ ਦੀ ਅਮੀਰੀ ਗਰੀਬੀ ਦੇ ਵਿੱਚ ਫਰਕ ਕੀ ਹੁੰਦਾ ਸੀ, ਬਹੁਤ ਥੋੜ੍ਹੇ ਹੁੰਦੇ ਸੀਗੇ। ਸੋ ਇਹ ਕਾਫੀ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਇਸ ਫਿਲਮ ਦੇ ਵਿੱਚ ਦੇਖਣ ਨੂੰ ਮਿਲਣਗੀਆਂ। So please do go and watch it on 5th of April and I'm pretty sure.
Please ਜਾਣ ਤੋਂ ਪਹਿਲਾਂ ਆਪਣੇ ਆਪਣੇ ਐਕਸੈਂਟ 'ਚ, ਆਸਟ੍ਰੇਲੀਅਨ ਤੇ ਅਮਰੀਕਨ ਐਕਸੈਂਟ 'ਚ ਵੀ ਕਹਿ ਦਿਓ ਕਿ ਪਲੀਜ਼ ਫਿਲਮ ਦੇਖਣ ਆਓ।
Oh,
ਤੇ ਮੈਂ ਸਿਰਫ ਆਪਣੇ Punjabi
oh,
ਸੱਭਿਆਚਾਰ ਦੀ ਮਾਨ ਸੱਭਿਆਚਾਰ ਨੂੰ ਬਣਾਉਂਦੇ ਹੋਏ ਕਹਾਂਗੀ ਕਿ ਪਲੀਜ਼ 5 ਅਪ੍ਰੈਲ ਨੂੰ ਰਿਲੀਜ਼ ਹੋ ਰਹੀ ਹੈ, 4 ਨੂੰ ਸਾਡੇ ਵਾਸਤੇ ਰਿਲੀਜ਼ ਹੋ ਰਹੀ ਹੈ।
Punjabi ਸੱਭਿਆਚਾਰ ਲਈ ਇਹ ਫਿਲਮ ਬਣੀ ਹੈ ਜੀ, ਐਂਡ ਉਹਦੇ ਵਿੱਚ ਅਸੀਂ ਵੀ Punjabi ਸੱਭਿਆਚਾਰ ਵਾਲੇ ਹੀ ਬਣੇ ਹਾਂ।
ਬਿਲਕੁਲ।
ਸੋ ਆਸਟ੍ਰੇਲੀਅਨ ਅਮਰੀਕਨ ਕਰ ਇਹ ਉਹਦੇ 'ਚ ਬਹੁਤ ਸੱਚੀ ਪੁਰਾਣੀ ਲੱਗਦੀ ਆ। ਮੈਂ ਵੀ ਉਹਦੇ 'ਚ ਤੁਹਾਨੂੰ, ਤੁਸੀਂ ਮੈਨੂੰ ਦੇਖਿਆ ਹੀ ਆ, ਪੁਰਾਣਾ ਲੱਗਦਾ। ਸੋ
ਪਰ ਸੀਰੀਅਸਲੀ, ਉਹ ਹੋ ਗਈ ਘਰ ਦੀ ਮੁਰਗੀ ਦਾਲ ਬਰਾਬਰ ਵਾਲੀ ਗੱਲ। ਇਹਨੂੰ ਕੋਈ ਨਵੀਂ ਲੱਜ ਦੋ ਓਏ ਓਏ, ਲੱਜ ਦੋ ਇਹਨੂੰ ਕੋਈ ਨਵੀਂ।
ਲੱਭ ਕੇ ਲੈ ਕੇ ਆਓ ਪਲੀਜ਼, ਇਹ ਨਾ ਇੰਟਰਵਿਊ ਦਾ ਖਤਮ ਨਹੀਂ ਹੋਣਾ, ਮੈਂ ਤੁਹਾਨੂੰ ਕਹਿ ਤਾ ਕੁਛ ਨਾ ਕੁਛ ਚੱਲਦਾ ਰਹਿਣਾ। ਸੋ ਪਲੀਜ਼ 5 ਅਪ੍ਰੈਲ ਨੂੰ ਯਾਰਾ ਵੇ ਆ ਰਹੀ ਹੈ, ਬਹੁਤ ਸਾਰੇ ਦੋਸਤਾਂ, ਭਾਈਚਾਰੇ ਤੇ ਪਿਆਰ ਦੀ ਕਹਾਣੀ ਹੈ ਜੋ ਸ਼ਾਇਦ ਹੀ ਤੁਹਾਨੂੰ ਕਦੇ ਸੁਣਨ ਨੂੰ ਮਿਲੀ ਹੋਵੇਗੀ। ਅਸਲ ਕਹਾਣੀ ਹੈ Rakesh Mehta ਸਰ ਦੇ ਦਾਦੀ ਦੀ ਲਵ ਸਟੋਰੀ ਹੈ।
yes
ਸਤਿ ਸ਼੍ਰੀ ਅਕਾਲ।
yes, thank you.